ਇਹ 'ਚ ਇੱਕ ਡਿਜ਼ਾਈਨ ਆਹ ਵਾਲਾ ਦੇਖੋ, ਸਾਰੇ ਡਿਜ਼ਾਈਨ ਇੱਕ ਤੋਂ ਇੱਕ ਡਿਜ਼ਾਈਨ ਨੇ।
ਹਾਂ ਹਾਂ ਮਤਲਬ ਇਹ ਸਾਰੇ ਪਾਰਟੀ ਵੇਅਰ ਡਿਜ਼ਾਈਨ ਆ ਗਏ ਨਾ ਜੀ?
ਹਾਂਜੀ, ਆਹ ਦੇਖੋ ਵਰਕ ਦੇਖੋ ਕਿੱਡਾ ਵਧੀਆ,
ਓਹ ਕਿਆ ਹੀ ਬਾਤ ਹੈ ਭਾਜੀ, ਨਜ਼ਾਰਾ ਹੀ ਆ ਗਿਆ ਯਾਰ।
ਗਲਾ ਘੇਰਾ, ਨਾਲੇ ਨਾ ਦੁਪੱਟਾ ਸਭ ਦਾ ਵਰਕ ਆਊਗਾ, ਚਨੂਨ ਦਾ ਦੁਪੱਟਾ ਆਊਗਾ।
ਜੀ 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 ਬਿਲਕੁਲ।
ਇਹ ਵੀਰ ਜੀ ਸਾਰੇ ਆਪਾਂ ਨੂੰ ਚਾਰ ਸੌ ਚਾਲੀ ਰੁਪਏ ਰੇਂਜ 'ਚ ਪੈਣਗੇ। ਇੱਕ ਵੀਰ ਜੀ ਆਹ ਦੇਖੋ, ਮਸਲੀਨ ਦੇ ਸੂਟ ਹੈਗੇ, ਬੁਟੀਕਾਂ ਵਾਲੇ ਪੀਸ ਹੈ, ਸਿੰਗਲ ਸਿੰਗਲ ਪੀਸ ਬਣਦਾ ਹੈਗਾ, ਮਤਲਬ ਇੱਕ ਰੰਗ ਹੀ ਆਊਗਾ ਸੂਟ, ਜਿੰਨੇ ਮਰਜ਼ੀ ਲੈ ਲਓ।
ਜੀ ਜੀ ਬਿਲਕੁਲ ਜੀ। ਹਾਂ ਓਹ ਬਿਲਕੁਲ ਜੀ।
ਆਹ ਦੇਖੋ ਜੀ, ਗਲਾ ਘੇਰਾ ਬਹੁਤ ਵਧੀਆ, ਦੇਖੋ ਧਾਗੇ ਦਾ ਕੰਮ ਆ ਗਿਆ, ਨਾਲ ਆਊਗਾ ਬਾਜੂ ਵਰਕ।
ਜੀ ਜੀ ਬਿਲਕੁਲ ਜੀ।
ਠੀਕ ਹੈ ਜੀ, ਕੰਪਿਊਟਰ ਦਾ ਕੰਮ ਹੈ, ਤੇ ਨਾਲ ਇਹਨਾਂ ਮਸਲੀਨ ਦਾ ਦੁਪੱਟਾ, ਨਾਲ ਤਾਂ ਗੋਲਡਨ ਲਾਈਨਿੰਗ ਹੈ, ਤੇ ਨਾਲੇ ਵਿੱਚ ਆ ਗਏ ਜੀ ਇਹਦੇ ਵਰਕ।
ਹਾਂ ਹਾਂ ਜੀ ਜੀ ਵਾਹ ਜੀ। ਅੱਛਾ, ਇਹ ਜਿੱਦਾਂ ਭਾਜੀ ਪੌਂਚੇ ਵਰਕ ਹੈ ਬਾਜਾ ਬਾਜੂ ਵਰਕ ਆਂਦਾ ਹੈ, ਇਹ ਸੂਟ ਦਾ ਅੱਠ ਨੌ ਸੌ ਹਜ਼ਾਰ ਰੁਪਏ ਥੱਲੇ ਤੇ ਮਿਲਦੇ ਨਹੀਂਗੇ।
ਹਾਂ ਹਾਂਜੀ, ਨਹੀਂ ਮਿਲਦਾ ਜੀ, ਇਹ ਆਪਾਂ ਨੂੰ ਲੱਗਣਾ ਸਿਰਫ ਪੰਜ ਸੌ ਰੁਪਏ ਦੀ ਰੇਂਜ 'ਚ।
ਜੀ ਜੀ ਅੱਛਾ, ਇਹ ਆਪਾਂ ਪੰਜ ਸੌ ਰੁਪਏ ਦੇਣਾ ਜਿਹੜਾ ਹਜ਼ਾਰ ਰੁਪਏ ਬਾਜ਼ਾਰ ਵਿਕਦਾ।
ਹਾਂਜੀ ਵੀਰ ਜੀ, ਪੰਜ ਸੌ ਰੁਪਏ ਦੀ ਰੇਂਜ 'ਚ ਪਊਗਾ, ਤੇ ਡਿਜ਼ਾਈਨਿੰਗ ਵੀ ਬੜੀ ਵਧੀਆ ਹੈਗੀ ਇਹ 'ਚ।
ਕਿਆ ਬਾਤ ਹੈ ਜੀ। ਜੀ ਜੀ।
ਹੋਰ।